ਤੇ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਚੋਣ ਦੀ ਤਾਰੀਖ ਦੇ ਐਲਾਨ ਦੀ ਮੰਗ ਨੂੰ ਲੈ ਕੇ ਲਗਾਤਾਰ ਹੀ ਵਿਦਿਆਰਥੀ ਸੰਗਠਨਾਂ ਨੇ ਪੱਕਾ ਮੋਰਚਾ ਲਗਾਇਆ ਹੋਇਆ ਹੈ। ਇਸ ਤੋਂ ਪਹਿਲਾਂ ਬੀਤੇ ਦਿਨੀ ਸੋਮਵਾਰ ਦੀ ਗੱਲ ਕੀਤੀ ਜਾਵੇ ਤਾਂ ਯੂਨੀਵਰਸਿਟੀ ਦੇ ਵਿੱਚ ਮਾਹੌਲ ਬੇਹੱਦ ਹੀ ਤਣਾਅਪੂਰਨ ਰਿਹਾ ਹੈ। ਯੂਨੀਵਰਸਿਟੀ ਦੇ ਗੇਟ ਬੰਦ ਕਰ ਦਿੱਤੇ ਗਏ, ਪੁਲਿਸ ਤੇ ਬੈਰੀਕੇਡਿੰਗ ਕਰਕੇ ਸਾਰੇ ਐਂਟਰੀ ਪੁਆਇੰਟ ਸੀਲ ਕਰ ਦਿੱਤੇ ਗਏ। ਹਾਲਾਂਕਿ ਵਿਦਿਆਰਥੀਆਂ ਵੱਲੋਂ ਆਪਣੀ ਮੰਗਾਂ ਤੇ ਅੜੇ ਰਹਿੰਦਿਆਂ ਯੂਨੀਵਰਸਿਟੀ ਅੰਦਰ ਜਾਣ ਦੇ ਲਈ ਕਿਹਾ ਗਿਆ ਪੁਲਿਸ ਨੂੰ। ਹਾਲਾਂਕਿ ਵਿਦਿਆਰਥੀਆਂ ਦੀ ਮੰਗਾਂ ਅੱਗੇ ਝੁਕਣਾ ਵੀ ਪਿਆ ਤੇ ਯੂਨੀਵਰਸਿਟੀ ਅੰਦਰ ਦਾਖਲ ਹੋਏ ਤੇ ਆਪਣਾ ਪ੍ਰਦਰਸ਼ਨ ਜਾਰੀ ਰੱਖਿਆ। ਉੱਥੇ ਹੀ ਵਿਦਿਆਰਥੀ ਸੰਗਠਨਾਂ ਨੂੰ ਕਿਸਾਨਾਂ ਜਥੇਬੰਦੀਆਂ, ਰਾਜਨੀਤਿਕ ਪਾਰਟੀਆਂ ਤੇ ਹੋਰਨਾਂ ਯੂਨੀਅਨ ਸਮੇਤ ਕਲਾਕਾਰਾਂ, ਆਮ ਲੋਕਾਂ ਦਾ ਵੀ ਸਾਥ ਮਿਲ ਰਿਹਾ ਹੈ। ਦੱਸ ਦਈਏ ਕਿ ਚੰਡੀਗੜ੍ਹ ਦੇ ਸਾਰੇ ਹੀ ਬਾਰਡਰਾਂ ਤੇ ਨਾਕਾਬੰਦੀ ਕਰ ਦਿੱਤੀ ਗਈ, ਜਿਸ ਦੌਰਾਨ ਕਿਸਾਨ ਜਥੇਬੰਦੀਆਂ ਸਮੇਤ ਹੋਰ ਵਿਦਿਆਰਥੀ ਸੰਗਠਨ ਚੰਡੀਗੜ੍ਹ ਜਾਣ ਦੀ ਇਜਾਜ਼ਤ ਮੰਗਦੇ ਰਹੇ। ਇਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਪੈਦਲ ਮਾਰਚ ਕਰਦੇ ਹੋਏ ਯੂਨੀਵਰਸਿਟੀ ਪੁੱਜੀਆਂ ਤੇ ਪ੍ਰਦਰਸ਼ਨ ਦੇ ਵਿੱਚ ਹਿੱਸਾ ਲਿਆ। ਉੱਥੇ ਹੀ ਬੀਤੇ ਦਿਨ ਹੀ ਚੰਡੀਗੜ੍ਹ ਯੂਨੀਵਰਸਿਟੀ ਦੇ ਹਰ ਗੇਟ ਤੇ ਭਾਰੀ ਪੁਲਿਸ ਬਲ ਵੀ ਤੈਨਾਤ ਕੀਤਾ ਗਿਆ। ਬੱਚਿਆਂ ਨੂੰ ਅੰਦਰ ਦਾਖਲ ਹੋਣ ਨਹੀਂ ਦਿੱਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਵਿਦਿਆਰਥੀਆਂ ਤੇ ਪੁਲਿਸ ਦੇ ਵਿਚਕਾਰ ਝੜਪ ਵੀ ਹੁੰਦੀ ਦਿਖਾਈ ਦਿੱਤੀ। ਇਸ ਦੌਰਾਨ ਵਿਦਿਆਰਥੀਆਂ ਨੇ ਬੈਰੀਕੇਡਿੰਗ ਨੂੰ ਤੋੜ ਵੀ ਦਿੱਤਾ।
ਇਸ ਧਰਨੇ ਦੇ ਵਿੱਚ ਆਏ ਆ ਜੀ ਅਸੀਂ, ਆਪਦੀ ਜਿਹੜੀ ਸਾਡੀ ਖੁਸਰੀ ਯੂਨੀਵਰਸਿਟੀ ਆ, ਉਹਨੂੰ ਅਸੀਂ ਬਚਾਉਣ ਵਾਸਤੇ ਆਏ ਆ। ਤੇ ਲਾਸਟ ਜਦੋਂ ਤੱਕ ਇਹ ਆਜ਼ਾਦ ਨਹੀਂ ਹੁੰਦੀ, ਜਦੋਂ ਤੱਕ ਇਹ ਲਿਖਤੀ ਰੂਪ ਚ ਜਿਵੇਂ ਤਿੰਨ ਕਾਨੂੰਨ ਦਿੱਤੇ ਸੀ ਉੱਥੇ ਸਾਨੂੰ, ਉਸ ਤਰ੍ਹਾਂ ਨਹੀਂ ਦਿੰਦੇ, ਉਸ ਤਰ੍ਹਾਂ ਉਦੋਂ ਚਿਰ ਸਾਡਾ ਇਹ ਮੋਰਚਾ ਚੱਲਦਾ ਰਹੂਗਾ ਤੇ ਇਸ ਤਰ੍ਹਾਂ ਆਉਂਦੇ ਜਾਂਦੇ ਰਵਾਂਗੇ।
ਕਿੰਨੀ ਜਦੋਜਹਿਦ ਨਾਲ?
ਪੂਰੇ ਪੂਰੇ ਦਿਲੋਂ ਪੂਰੇ ਭਰ ਕੇ ਆਏ ਆ ਜੀ ਤੇ ਉਸੇ ਤਰ੍ਹਾਂ ਹੀ ਰਵਾਂਗੇ। ਪੂਰੇ ਭਰ ਕੇ ਆਏ ਆ ਦਿਲੋਂ ਅਸੀਂ।
ਬਾਰਡਰ ਤੇ ਖੜ ਕੇ ਤੁਸੀਂ ਸੇਵਾ ਵੀ ਕੀਤੀ ਦੇਸ਼ ਦੀ, ਹੁਣ ਧਰਨੇ 'ਚ ਆ ਕੇ?
ਬਾਰਡਰ ਤੇ ਸੇਵਾ ਕੀਤੀ ਆ, ਤੁਸੀਂ ਮੇਰੇ ਉੱਤੇ ਲਿਖਿਆ ਪੜ੍ਹ ਜਾਂਦੇ ਹੋ, ਕੌਮ ਦੀ ਵੀ ਸੇਵਾ ਕੀਤੀ ਆ, ਧਰਮੀ ਫੌਜੀਆਂ ਆਪਰੇਸ਼ਨ ਬਲੂ ਸਟਾਰ ਵਾਲੇ। ਨਾ ਸਾਨੂੰ ਕਿਸੇ ਗੋਲੀ ਦਾ ਡਰ ਆ, ਨਾ ਸਾਨੂੰ ਮੌਤ ਦਾ ਡਰ ਆ। ਅਸੀਂ ਬੋਨਸ ਦੀ ਜ਼ਿੰਦਗੀ ਜੀ ਰਹੇ ਆ, ਸਾਨੂੰ ਇੱਥੇ ਮੌਤ ਵੀ ਆਜੂ ਤੇ ਕੋਈ ਪਰਵਾਹ ਨਹੀਂ।
2000 ਉਹ ਤਾਂ ਭਰਿਆ ਪਿਆ ਲੈਣ, ਉਹ ਸਾਰੀ ਭਰੀ ਪਈ ਆ, ਜਥੇਬੰਦੀ ਤਿੰਨ ਚਾਰ ਆਈ ਆ।
ਕਹਿਣਾ ਕਿਆ ਆ, ਜੌਨ ਸੀ ਨਿਆਣਿਆਂ ਕੀ ਮੰਗਾਂ ਆ, ਉਹ ਪੂਰੀ ਕਰਾ, ਅੱਗੇ ਤੇ ਐਸੀ ਕੋਈ ਗਲਤੀ ਨਾ ਕਰਾ। ਇਹ ਤਾਂ ਸਿਰਫ ਇੱਕ ਹਲੀ ਟ੍ਰੇਲਰ ਆ, ਫਿਲਮ ਸਾਰੀ ਪਿੱਛੇ ਪੜੀ ਆ। ਅਗਰ ਸਰਕਾਰ ਕਾ ਭੁਲੇਖਾ ਹੋ ਨਾ ਕੋਈ ਵੀ ਇਨ ਨਿਆਣਿਆਂ ਕੇ ਉੱਪਰ ਜ਼ੋਰ ਜ਼ਬਰਦਸਤੀ ਕਰਕਾ ਔਰ ਆਰਐਸਐਸ का कब्जा यहाँ हो जाएगा, ਹੋ ਨਹੀਂ ਸਕਦਾ ਹੈ। ਸੱਤ ਜਨਮ, ਸੱਤ ਜਨਮ ਵੀ ਨਾ ਲੈ ਲਿਓ ਇਹਨੂੰ ਸੋਚਣੇ ਵਾਸਤੇ ਵੀ ਹਾਂ ਵੀ।
ਕਿੰਨਾ ਟਾਈਮ ਲੱਗਿਆ ਯੂਨੀਵਰਸਿਟੀ ਪਹੁੰਚਣ ਨੂੰ ਅੱਜ?
ਯੂਨੀਵਰਸਿਟੀ ਨੂੰ ਪਹੁੰਚਣ ਨੂੰ ਦੇਖੋ, ਆਪਣੇ ਪਾਸ ਕਾਫਲਾ ਥਾ, ਹੌਲੀ ਹੌਲੀ ਆਏ ਆ। ਹੋਰ ਐਸਾ ਕੋਈ ਮਾਨੂੰ ਵਿੱਚ ਮਾ ਇੱਕ ਜਗ੍ਹਾ ਇੱਕ ਬੈਰੀਕੇਡ ਮਿਲੇ ਜ਼ਰੂਰ, ਉਹਨਾਂ ਨੇ ਵੀ ਆਪਾਂ ਨੇ ਕੋਈ ਜ਼ੋਰ ਜ਼ਬਰਦਸਤੀ ਨਹੀਂ ਕਰੀ ਹੈ। ਥੋੜੇ ਹੀ ਬੰਦੇ ਤੇ ਉਹ ਮਨ ਢਹਿਕਾ ਹਮ ਯਹਾਂ ਹੈਗੇ, ਯਹਾਂ ਕਿਸੇ ਨੇ ਮਾਨੂੰ ਨਹੀਂ ਰੋਕਿਆ, ਆਪਾਂ ਕਿਉਂ ਕਹਦੇ। ਪਰ ਸਰਕਾਰ ਜੌਨ ਸੀ ਨੇ ਬਦਫੈਲੀਆਂ ਕਰਾ ਨਾ, ਇਹ ਮੈਂ ਭਗਵੰਤ ਮਾਨ ਨੂੰ ਵੀ ਕਹਿਣਾ ਚਾਹੂੰਗਾ ਵੀ ਕੋਈ ਫਾਇਦਾ ਨਹੀਂ ਹੈ।
ਮੈਨੂੰ ਸਾਰਾ ਪਤਾ ਆ कौन सी सरकार कैसी आ, कौन सी नहीं कैसी है, इनके सारे चाल चलन का पता आ। इनके ਹੱਥ ਮਾ ਦੇ ਦਿਆ ਪੰਜਾਬ, ਜੌਨ ਸੇ ਨੱਚਣੇ ਗਾਣੇ ਵਾਲੇ ਆ। ਕਿਆ ਸ਼ਰਮ ਅੱਗਾ ਇਹਨੂੰ ਪਤਾ ਨਹੀਂ ਥਾ ਪੰਜਾਬ ਕੇ ਲੋਕਾਂ ਨੂੰ ਵੀ ਉਹਨੇ ਐਸੇ ਸੇ ਨਿਕਲਾਂਗੇ। ਕੋਈ ਬਾਤ ਨਹੀਂ, ਹਾਲੋ ਹਾਲੋ ਪਤਾ ਲੱਗ ਜਾਏਗਾ ਨਾ।
ਨਹੀਂ, ਪ੍ਰਸ਼ਾਸਨ ਜਿਵੇਂ ਛੁੱਟੀ ਕਰਤੀ ਸੀ, ਹੁਣ ਬੈਰੀਕੇਡ ਲਾ ਕੇ ਰੋਕਤੇ ਸੀ, ਕੀ ਹਲਕਾ ਕਰਨਾ ਚਾਹੁੰਦੇ ਸੀ?
ਨਹੀਂ, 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 ਪਹਿਲੇ ਰੋਕਿਆ। ਦੇਖੋ, ਪਹਿਲਾਂ ਸਵੇਰੇ ਮੈਨੂੰ ਪਤਾ ਲੱਗਿਆ ਤਾ ਵੀ ਪ੍ਰਸ਼ਾਸਨ ਰੋਕ ਰਿਹਾ ਆ, ਪਰ ਫਿਰ ਬੱਚਿਆਂ ਨੇ ਥੋੜੀ ਜਿਹੀ ਹਿੰਮਤ ਮਾਰੀ, ਬੈਰੀਕੇਡ ਤੋੜ ਦਿਏ। ਠੀਕ ਹੈ, ਬੈਰੀਕੇਡ ਤੋੜ ਕੇ ਅੰਦਰ ਆ ਗਏ। ਹੁਣ ਆਪਣੇ ਆਪ ਦਿਖ ਜੂਗਾ ਸਰਕਾਰ ਨੂੰ ਵੀ ਹਾਂ, ਇਹਨਾਂ ਨਾਲ ਪੰਗਾ ਲੈਣਾ ਠੀਕ ਹੈ ਜਾਂ ਗਲਤ ਹੈ।
ਇਹਨਾਂ ਦੇ ਐਮਪੀ ਵੀ ਆਏ ਸੀ ਮਾਲਵਿੰਦਰ ਕੰਗ ਧਰਨੇ 'ਚ।
ਦੇਖੋ, ਮੈਨੂੰ ਨਹੀਂ ਐਮਪੀ ਊਮਪੀ ਦਾ ਪਤਾ ਹੈ, ਇਹ ਐਮਪੀ ਕਿਹਦੇ ਨੇ? ਕਿਹੜੇ ਐਮਪੀ ਨੇ? ਕਹੋ ਐਮਪੀ ਨੂੰ, ਪਹਿਲਾਂ ਕਿਉਂ ਨਹੀਂ ਆਇਆ ਐਮਪੀ? ਹੁਣ ਨਹੀਂ, ਨਹੀਂ, ਹੁਣ ਫੋਟੋ ਕਰਵਾਉਣ ਆਇਆ।
ਪਹਿਲਾਂ ਵੀ ਆਏ ਸੀ।
ਉਸ ਤੋਂ ਪਹਿਲਾਂ ਹੁੰਦਾ ਨਾ ਵੀ ਭਾਈ ਮੈਂ ਜਾਵਾਂ ਉੱਥੇ ਗੱਲ ਕਰਨ, ਤੁਸੀਂ ਕੋਈ ਵੀ ਇਹੋ ਜਿਹਾ ਪ੍ਰੋਟੈਸਟ ਨਹੀਂ ਕਰਨਾ ਹੈ, ਮੈਂ ਕਰਾਂਗਾ ਗੱਲ, ਤਾਂ ਕਿਉਂ ਨਹੀਂ ਕਰਿਆ? ਹੁਣ ਉਹ ਨੰਬਰ ਬਣਾਉਣ ਆ ਗਏ, ਲੱਗ ਜੂਗਾ ਐਮਪੀਆਂ ਨੂੰ ਵੀ ਪਤਾ ਹੁਣ 2027 ਚ, ਕੋਈ ਗੱਲ ਨਹੀਂ।
ਅੱਜ ਲੱਗਦਾ ਮਜ਼ਬੂਤੀ ਨਾਲ ਗੱਲ ਪਹੁੰਚੇਗੀ ਉੱਪਰ?
ਬਿਲਕੁਲ ਮਜ਼ਬੂਤੀ ਨਾਲ, ਪੂਰੀ ਮਜ਼ਬੂਤੀ ਨਾਲ। ਮੈਂ ਕਹਿਣਾ ਚਾਹੁੰਦਾ ਸਰਕਾਰ ਨੂੰ, ਚਾਹੇ ਆਰਐਸਐਸ ਹੈ, ਚਾਹੇ ਭਗਵੰਤ ਮਾਨ ਸਰਕਾਰ ਹੈ, ਪੰਗਾ ਨਾ ਲੈ ਲਿਓ ਭੁੱਲ ਕੇ ਵੀ। ਇਹ ਬਾਂਦਰ ਨੇ, ਜੇ ਇਹਨਾਂ ਨੂੰ ਕਹਿਤਾ ਨਾ ਵੀ ਕੱਪੜੇ ਪਾੜਨੇ, ਨੰਗੇ ਭੇਜਾਂਗੇ, ਕਿਤੇ ਹੋਰ ਕਿਸੇ ਥਾਂ 'ਚ ਰਹਿੰਦੇ ਹੋ। ਕਹਿਆ ਹੋਇਆ 2027 'ਚ ਹੁਣ ਪੰਜਾਬ ਦੇ ਇਲੈਕਸ਼ਨ ਆਉਂਦੇ ਨੇ, ਠੀਕ ਹੈ ਨੀ? ਇਹਨਾਂ ਨੇ ਸਾਰਿਆਂ ਨੇ ਇਹਨਾਂ ਦੀ ਪੂਰੀ ਧੁਨਾਈ ਕਰਨੀ ਹੈ ਸਾਰੇ ਪੰਜਾਬ ਨੇ। ਜਰਾ ਸੋਚ ਸਮਝ ਕੇ ਆਇਓ, ਕਦੇ ਫਿਰ ਕੋਈ ਗੱਲ, ਹਾਂ, ਕੋਈ ਭੁਲੇਖੇ 'ਚ ਨਾ ਰਹਿਓ।